ਉਹ ਯਾਰ ਬਾਈ ਪਤਾ ਕੀ ਆ, ਚਾਬੀਆਂ ਮੰਗ ਕੇ ਲੈ ਜਾਂਦੇ, ਪਾਨੇ ਮੰਗ ਕੇ ਲੈ ਜਾਂਦੇ ਹਨਾ।
ਸਹੀ ਆ, ਬਸ ਜਦੋਂ ਮਰਜ਼ੀ ਚੱਕ ਲੈ ਆਪਦਾ ਰੰਗ ਵੇਖ ਕੇ।
ਹਾਂ, ਉਹਦਾ ਰੰਗ ਆ ਲਾਇਆ, ਨਿਸ਼ਾਨੀ ਲਾ ਲਈ ਆਪਾਂ ਉਹਦੀ।
ਹਾਂ, ਹੁਣ ਗਵਾਚਦੇ ਨਹੀਂ।
ਹਾਂ, ਗਵਾਚ ਦੇ ਨੀ ਗੇ।
ਕਈ ਵਾਰੀ ਸਾਲ ਸਾਲ ਬਾਅਦ ਲੱਭ ਜਾਂਦੇ ਆ।
ਹਾਂ, ਇਹ ਵੀ ਆ, ਸਾਲ ਸਾਲ ਗਵਾਚ ਦੇ।
ਕਈ ਟਰੈਕਟਰ ਟਰੂਟਰ ਚ ਭੁੱਲ ਜਾਈਦਾ। ਹੁਣ ਆਪਦਾ ਰੰਗ ਲੱਗਿਆ, ਅਗਲੇ ਨੂੰ ਪਤਾ ਵੀ ਇਹਦਾ ਲਾਲ ਰੰਗ ਆ।
ਹਾਂ ਬਸ ਲਾਲ ਰੰਗ ਲੱਗਾ ਬਸ। ਧੰਨ ਬਾਬਾ ਵਿਸ਼ਵਕਰਮਾ।
ਆ ਇੱਧਰ ਇਹਦਾ ਨੀਲਾ ਲਾਇਆ ਵਾ।
ਹਾਂ, ਆ ਸਾਰਾ ਹੋ ਰਿਹਾ ਨਾ।
ਹਾਂ
ਤੇ ਚਲੋ ਕੋਈ ਨਹੀਂ। ਉਹ ਯਾਰ ਜੱਗਾ ਯਾਰ ਪਾਨੇ ਚਾਬੀਆਂ ਲੈ ਕੇ ਗਏ ਸੀ, ਪਤਾ ਨਹੀਂ ਯਾਰ ਅੱਜ ਤਾਂ ਅੱਜ ਪਤਾ ਕੀ ਹੈ ਬਾਈ, ਬਾਬਾ ਵਿਸ਼ਵਕਰਮਾ ਦਾ ਦਿਨ ਹੈ ਨਾ, ਸਾਰਿਆਂ ਨੇ ਸੰਦ ਕੱਢ ਕੇ ਆਪਣੇ ਨੂੰ ਚਿਣੇ ਜਿਵੇਂ ਆਪਾਂ ਚਿਣੇ ਆ।
ਹਾਂ ਹਾਂ
ਤੇ ਇਹ ਨਾ ਜੱਗੇ ਨੇ ਵੀ ਕੱਢੇ ਹੋਣੇ ਸੰਦ, ਮੈਂ ਗੇੜਾ ਨਾ ਮਾਰ ਕੇ ਆਉਣਾ ਦੁਕਾਨ ਤੇ।
ਹਾਂ। ਜੱਗਾ ਕਿਹੜਾ?
ਆ ਵੇ ਜੱਗਾ, ਇਹਦੇ ਕੋਲ ਦੁਕਾਨ ਤੇ ਮੈਂ ਗੇੜਾ ਮਾਰ ਕੇ ਆਉਣਾ, ਆਪਣਾ ਚਾਬੀ ਪਾਨਾ ਲੈ ਕੇ ਗਿਆ ਸੀਗਾ। ਐਰ ਕੀ ਤਾਈਓ ਤਾਂ ਰੰਗ ਲਾਇਆ ਵੀ ਆਪਾਂ ਗਵਾਚੇ ਨਾ ਸੰਦ, ਉਹ ਲੈ ਕੇ ਗਿਆ ਸੀ।
ਅੱਛਾ ਅੱਛਾ। ਹਾਂ ਹਾਂ, ਨਿਸ਼ਾਨੀ ਲੱਗ।
ਮੈਂ ਜਾ ਕੇ ਪਤਾ ਕਰਕੇ ਸੰਦ ਵੇਖ ਕੇ ਆਉਣਾ, ਬਹਾਨੇ ਨਾਲ ਹੀ ਜਾਣਾ ਮੈਂ ਉਧਰ।
ਹਾਂ ਹਾਂ ਹਾਂ, ਤੇ ਸੰਦ ਚਿਣਿਆ ਉਹਨੇ।
ਚੰਗਾ।
ਉਹ ਸਾਡਾ ਕਾਮਿਆਂ ਦਾ ਬਾਬਾ ਵਿਸ਼ਵਕਰਮਾ, ਵਿਸ਼ਵਕਰਮਾ ਬਾਬਾ ਵਿਸ਼ਵਕਰਮਾ। ਧੰਨ ਆ ਬਾਬਾ, ਤਰੱਕੀਆਂ ਬਖਸ਼ੀ। ਅੱਜ ਸੰਦ ਕਰਿਆ ਆਪਾਂ ਸਾਰੇ ਸਾਫ ਕਰਦੇ ਆ। ਤੇ ਮੈਂ ਬਾਈ ਜੱਗੇ ਆਉਣਾ ਜੱਗਾ ਯਾਰ, ਮੈਂ ਮਾੜਾ ਜਿਹਾ ਪ੍ਰਸ਼ਾਦ ਫੜ ਲਿਆਵਾਂ।
ਹੋਰ ਫੜ ਲਿਆ।
ਉਹ ਬੱਲੇ ਵੀ ਜਗਸੀਰ ਸਿਆਂ,
ਹੋਰ ਬਾਈ ਕੀ ਹਾਲ ਆ?
ਠੀਕ ਆ ਜੱਗਿਆ?
ਹੋਰ ਠੀਕ ਠਾਕ ਆ? ਵਧੀਆ।
ਵਧੀਆ ਵਧੀਆ, ਹਾਂ ਠੀਕ ਆ, ਵਧੀਆ।
ਹੋਰ ਬਾਈ ਤੈਨੂੰ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਤੇ ਵਧਾਈਆਂ ਬਾਈ ਤੈਨੂੰ।
ਤੁਹਾਨੂੰ ਵੀ ਬਾਈ ਵਾਲੀਆਂ ਵਾਲੀਆਂ ਵਧਾਈਆਂ ਜੀ।
ਹਾਂ, ਪ੍ਰਮਾਤਮਾ ਮਿਹਰ ਕਰੇ, ਸਭ ਦਾ ਭਲਾ ਕਰੇ, ਦੁਸ਼ਮਣ ਵੈਰੀ ਦਾ ਵੀ ਭਲਾ ਕਰੇ।
ਮਿਹਰ ਕਰੇ, ਮਿਹਰ ਕਰੇ, ਭਰੇ ਭਲਾ ਕਰੇ ਜੀ।
ਹੋਰ ਸੁਣਾਓ ਕੀ ਹਾਲ?
ਬਸ ਠੀਕ ਠਾਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ, ਠੀਕ ਠਾਕ ਆ ਬਸ, ਬਹੁਤ ਵਧੀਆ।
ਚਣੇ ਪਏ ਸੰਦ ਸੁੰਦ ਬੜਾ ਬੜੇ ਹੈ।
ਹਾਂ ਬਸ ਉਹ ਕਰਨ ਵਾਲੀ ਸੈੱਟ ਦੀਆਂ ਛੋਟੀਆਂ ਕੱਢ ਸਹੀ ਹੁਣ ਸਾਲ ਬਾਅਦ ਦਿਨ ਆਉਂਦਾ ਇੱਕ।
ਆਹੋ ਬਣੇ, ਹਾਂ ਇਹ ਤਾਂ ਹੈ।
ਹੋਰ ਸੁਣਾਓ ਠੀਕ ਠਾਕ ਆ?
ਜੱਗੇ
ਹਾਂ ਬਾਈ। ਕੀ ਹੋ ਗਿਆ?
ਆ ਚਾਬੀ ਵੇਖ ਲੈ ਯਾਰ,
ਕੀ ਹੋ ਗਿਆ? ਤੇਰੀ ਆ ਇਹ?
ਸਾਲ ਹੋ ਗਿਆ।
ਯਾਰ ਬਾਈ ਮੈਨੂੰ ਇਹ ਦੋ ਚਾਬੀਆਂ ਤਾਂ ਮੈਂ ਥੱਲੋਂ ਕੱਢੀਆਂ ਤੇ ਥੱਲੇ ਡਿੱਗੀਆਂ ਪਈਆਂ ਸੀਗੀਆਂ।
ਇਹਦਾ ਬਹਾਨੇ ਆ ਯਾਰ, ਜਦੋਂ ਤੂੰ ਦੋ ਤਿੰਨ ਵਾਰੀ ਅੱਗੇ ਪੁੱਛ ਕੇ ਗਿਆ
ਨਹੀਂ ਭਾਵੇਂ ਨਹੀਂ ਬਾਈ, ਮੈਨੂੰ ਨਹੀਂ ਪਤਾ ਯਾਰ, ਜਦੋਂ ਨਹੀਂ ਪਤਾ ਥੱਲੇ ਸੰਨ ਦੇ ਵਿੱਚ ਡਿੱਗ ਪੈਂਦੀ ਚੀਜ਼ ਆਵੇ। ਹੁਣ ਇੱਥੇ ਆ ਜੇ ਆਇਆ ਵਿੱਚ ਐਂ ਡਿੱਗ ਪੈਂਦੀ, ਨਹੀਂ ਪਤਾ ਲੱਗਦਾ ਸੰਨ ਦੇ ਵਿੱਚ।
ਪਤਾ ਕੀ ਆ ਆਪਣੇ।
ਨਹੀਂ ਜੇ ਤੇਰੀ ਤੂੰ ਲੈ ਜਾਂਦਾ, ਆਪਾਂ ਕਿਹੜਾ ਤੇਥੋਂ ਕੁਛ ਲਾਇਆ।
ਨਹੀਂ ਉਹ ਨਹੀਂ ਗੱਲ ਕੀ, ਪਤਾ ਕੀ ਆ ਵੀ ਸਾਲ ਪਿੱਛੋਂ ਬਾਬੇ ਦਾ ਜਨਮ ਦਿਨ ਆਉਂਦਾ, ਆਪਾਂ ਸੰਦ ਸਾਫ਼ ਕਰਦੇ ਆ ਨਾ, ਕਿੰਨਾ ਸਤਿਕਾਰ ਕਰਦੇ ਆ ਨਾ।
ਹਾਂ ਠੀਕ ਆ।
ਸੰਦਾਂ ਤੋਂ ਬਿਨਾਂ ਮੈਸਤਰੀ ਨਹੀਂਗਾ, ਠੀਕ ਹੈ ਨਾ।
ਹਾਂ ਹਾਂ ਸਹੀ ਆ।
ਹੁਣ ਵੇਲਾ ਇਹ ਚਾਬੀ ਇੱਕ ਉਦੋਂ ਮੈਂ ਉਹਦੇ ਗੱਡੀ ਆਈ ਸੀ, ਮੈਂ ਸੈਲਫ ਖੋਲ੍ਹ ਲਈ ਸੀ ਉੱਥੇ, ਠੀਕ ਆ।
ਹੂੰ ਹੂੰ
ਤੇ ਵੇਲਾ ਵੀ ਚਾਬੀ ਆ, ਮੈਨੂੰ ਮੈਨੂੰ ਬੜੀ ਜ਼ਰੂਰਤ ਪਈ ਤੇ ਬਈ ਮੈਨੂੰ ਨਹੀਂ ਲੱਭੀ, ਤੇਰੇ ਕੋਲ ਮੰਗਣ ਵੀ ਆਇਆ, ਤੂੰ ਕਹਿੰਦਾ ਬਈ ਮੈਂ ਤਾਂ ਲੈ ਕੇ ਨਹੀਂ ਆਇਆਗਾ ਹੈ।
ਹਾਂ।
ਤੇ ਅੱਜ ਵੇਲਾ ਮੈਂ ਇੱਥੇ ਆਇਆ, ਮੈਂ ਚੱਲ ਮੈਸਤਰੀਆਂ ਦੇ ਨਾ ਸੰਦ ਕੱਢੇ ਹੁੰਦੇ ਆ ਬਾਹਰ ਸਾਰੇ, ਮੈਂ ਚੱਲ ਮੈਂ ਅੱਜ ਜਾ ਕੇ ਆਉਣਾ, ਤੇ ਅੱਜ ਚਾਬੀ ਮੇਰੇ ਕੋਲ ਲੱਭ ਗਈ। ਵੇਖ ਲੈ, ਐ ਨਾ ਕਰਿਆ ਕਰੋ।
ਨਹੀਂ ਜੇ ਤੇਰੀ ਤੂੰ ਲੈ ਜਾ ਬਈ, ਕੋਈ ਗੱਲ ਨਹੀਂ, ਆਪਾਂ ਤਾਂ ਆਏ ਆਏ ਨਾ ਲੈ ਕੇ ਜਾ, ਤੇਰੇ ਨਿਸ਼ਾਨੀ ਲੱਗੀ ਹੋਊ ਤਾਂ।
ਚਲੋ ਉਹ ਨਹੀਂ ਗੱਲ ਕੀ ਆ ਵੇ ਆ ਮੇਰੇ ਪਿੱਤਲ ਦਾ ਲੱਗਾ ਨਿਸ਼ਾਨ ਆ ਵੇ। ਹੁਣ ਮੈਂ ਹੁਣ ਲਾਲ ਰੰਗ ਲਾਤਾ ਮੈਂ ਸਾਰਿਆਂ ਤੇ, ਇਹਦੇ ਵੀ ਲਾ ਦੇਣਾ ਜਾ ਕੇ ਮੈਂ।
ਅੱਛਾ ਠੀਕ ਆ।
ਠੀਕ ਹੈ ਨਾ? ਤੇ ਚੀਜ਼ ਵਰਤੋ, ਨਾਲ ਹੀ ਫੜਾਇਓ ਬਸ। ਪਤਾ ਇੰਨਾ ਕੁ ਕੰਮ ਹੁੰਦਾ, ਅਗਲੇ ਨੇ ਵੀ ਵਰਤਣਾ ਹਨਾ, ਤੁਸੀਂ ਵੀ ਵਰਤਣੀ ਚੀਜ਼ ਹਨਾ, ਤੇ ਇੰਨਾ ਕੁ ਕੰਮ ਜ਼ਰੂਰ ਕਰਿਆ ਕਰੋ ਬਾਈ ਹੈ।
ਨਹੀਂ, ਠੀਕ ਹੈ। ਠੀਕ ਹੈ ਬਾਈ, ਆਹ ਚੀਜ਼ ਵਰਤਣ ਵਾਸਤੇ ਵਰਤ ਕੇ ਲੈ ਜਾਓ ਜਾਂ ਬਾਅਦ ਚ ਦੇ ਕੇ ਜਾਓ।
ਹਾਂ ਬਾਈ, ਕਿਉਂ ਮੈਨੂੰ ਵੀ ਲੋੜ ਪੈ ਸਕਦੀ ਆ, ਤੈਨੂੰ ਵੀ ਲੋੜ ਪੈ।
ਹੁਣ ਚੀਜ਼ ਉਹ ਦਿਮਾਗ ਕਈ ਵਾਰ ਯਾਰ ਚੱਕਿਆ ਹੁੰਦਾ, ਉਹ ਸੰਨ ਦੇ ਵਿੱਚ ਡਿੱਗ ਪਈ ਜਾਂ ਐ ਹੋ ਜਾਂਦਾ। ਚਲੋ ਠੀਕ ਹੈ ਬਾਈ, ਕੋਈ ਹੋਰ ਚਾਹ ਪਾਣੀ ਠੰਡਾ?
ਹਾਂ ਬਾ ਮਿਹਰਬਾਨੀ, ਬਾ ਵਾਧੂ ਵਾਧੂ।
ਠੀਕ ਹੈ।
ਆਏ ਚਾਬੀਆਂ ਲੱਭਦੀਆਂ।